ਭਾਈ ਗੁਰਚਰਨ ਸਿੰਘ ਜੀ ਜੋ ਕਥਾਵਾਚਕ ਬੀਬੀ ਕੋਲਾ ਜੀ ਭਲਾਈ ਕੇਂਦਰ ਆਪ ਜੀ ਨਾਲ ੁਰਮਤ ਵਿਚਾਰਾਂ ਦੀ ਸਾਂਝ ਸਤਿਗੁਰੂ ਦੀ ਕਿਰਪਾ ਦੇ ਨਾਲ ਰੱਖਣਗੇ ਉਹਨਾਂ ਨੂੰ ਬੇਨਤੀ ਕਰਦੇ ਆ ਮਾਈਕ ਤੇ ਆ ਜਾਓ ਆਓ ਬੜੇ ਪਿਆਰ ਦੇ ਨਾਲ ਭਾਈ ਗੁਰਚਰਨ ਸਿੰਘ ਜੀ ਗੁਰਮੁਖ ਵਿਆਰੇ ਬੀਬੀ ਕੋਲਾ ਅਪਲਾਈ ਕੇਂਦਰ ਜੀ ਤੇ ਕਥਾਵਾਚਕ ਆਪ ਜੀ ਨੂੰ ਥੋੜੇ ਸਮੇਂ ਵਿੱਚ ਪੰਜ 7 ਮਿੰਟ ਲਈ ਨਿਹਾਲ ਕਰ ਰਹੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਗगनਦਮਮ ਬਾਜਿਓ ਪਰਿਓ ਨਿਸ਼ਾਨੇ ਕਉ ਖੇਤ ਜੁ ਮੰਡਿਓ ਸੂਰਮਾ ਅਬ ਜੂ ਜਨ ਕੋ ਦਾਉ ਸੂਰਾ ਸੋ ਪਹਿਚਾਨੀਏ ਜੋ ਲਰੇ ਦਿਨ ਕੇਤ ਪੁਰਜਾ ਪੁਰਜਾ ਕਟ ਮਰੇ ਕਭੂ ਨ ਛਾਡੇ ਖੇਤ ਪੁਰਜਾ ਪੁਰਜਾ ਕਟ ਮਰੇ ਕਬਹੁ ਨ ਛੱਡੈ ਖੇਤ ਪਹਿਲਾ ਮਰਨ ਕਬੂਲ ਪਹਿਲਾ ਮਰਨ ਕਬੂਲ ਪਹਿਲਾ ਪਹਿਲਾ ਮਰਨ ਕਬੂਲ ਪਹਿਲਾ ਮਰਨ ਕਬੂਲ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ ਜੀਵਨ ਕੀ ਛੱਡ ਆਸ ਹੋ ਸਭਨਾ ਕੀ ਰੇ ਨੁਕਾ ਉਹ ਸਬਨਾ ਕੀ ਰੇ ਨੁਕਾ ਸਬਨਾ ਕੀ ਦੇ ਨੁਕਾ ਉਹ ਸਬਨਾ ਕੀ ਰੇ ਨੁਕਾ ਤੂੰ ਆਉ ਹਮਾਰੇ ਪਾਸ ਤੂੰ ਆਉ ਹਮਾਰੇ ਪਾਸ ਪਾਸ ਤੂੰ ਆਉ ਹਮਾਰੇ ਪਾਸ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ ਹੋ ਸਭਨਾ ਕੀ ਰੇਨ ਕੋ ਤੂੰ ਆਉ ਹਮਾਰੇ ਪਾਸ ਛੇ ਪਉ ਨੂੰ ਸਤਗੁਰ ਜੀ ਨੇ ਅਨੰਦਪੁਰ ਦਾ ਕਿਲਾ ਛੱਡਿਆ ਜਦੋਂ ਪਹਾੜੀ ਰਾਜਿਆਂ ਨੇ ਵੀ ਕਸਮਾਂ ਖਾਧੀਆਂ ਮੁਗਲਾਂ ਨੇ ਵੀ ਕਸਮਾਂ ਖਾਧੀਆਂ ਸਤਗੁਰ ਜੀ ਜਦੋਂ ਕਿਲਾ ਛੱਡਿਆ ਦਾਸ ਕੇਵਲ ਪੰਛੀ ਚਾਹਤ ਕਹਿੰਦੇ ਇੱਕਸਮਾਂ ਤੋੜ ਦਿੱਤੀਆਂ ਇਹਨਾਂ ਨੇ ਮਗਲਾਂ ਨੇ ਵੀ ਕਿਸਮਤ ਤੋੜ ਦਿੱਤੀਆਂ ਬਿਹਾਰੀ ਰਾਜਿਆਂ ਨੇ ਵੀ ਕਿਸਮਤ ਤੋੜ ਦਿੱਤੀਆਂ ਪਿੱਛੋਂ ਦੀ ਹੱਲੇ ਬੋਲ ਦਿੱਤੇ ਕੁਝ ਅੱਗੋਂ ਦੀ ਹਉ ਅੱਲੇ ਬੋਲ ਦਿੱਤੇ ਗੁਰੂ ਗੋਬਿੰਦ ਸਿੰਘ ਮਾਰਨੇ ਫਿਰ ਜਫਰ ਨਾਮੇ ਜੀ ਗੁਰਮਖੋ ਇਹ ਜ਼ਿਕਰ ਕੀਤਾ ਕਹਿੰਦੇ ਨਾ ਈਮਾ ਪ੍ਰਸਤੀ ਔਰੰਗਜੀਤ ਤੇਰਾ ਕੋਈ ਇਮਾਨ ਨਹੀਂ ਹੈਗਾ ਨਾ ਈਮਾ ਪ੍ਰਸਤੀ ਨਾ ਉਜਾਏ ਦੀ ਦਾਨ ਸਾਹਿਬ ਸਨਸੀ ਨਾ ਮੁਹੰਮਦ ਜਕੀ ਤੇਰਾ ਕੋਈ ਈਮਾਨ ਨਹੀਂ ਤੇਰਾ ਕੋਈ ਧਰਮ ਨਹੀਂ ਤੇਰਾ ਕੋਈ ਦੀਨ ਨਹੀਂ ਇੱਥੋਂ ਤੱਕ ਤੈਨੂੰ ਮੁਹੰਮਦ ਸਾਹਿਬ ਵਿੱਚ ਵੀ ਯਕੀਨ ਨਹੀਂ ਨਾ ਮੁਹੰਮਦ ਯਕੀਨ ਤੈਨੂੰ ਮੁਹੰਮਦ ਸਾਹਿਬ ਦੇ ਵਿੱਚ ਵੀ ਯਕੀਨ ਨਹੀਂ ਹੈਗਾ ਇਹ ਹੱਲਾ ਬੋਲਿਆ ਜੀ ਸਰਸਾ ਪਾਰ ਕੀਤੀ ਅਨੇਕਾਂ ਹੀ ਸਿੰਘ ਸਰਸਾ ਦੀ ਭੇਟਾ ਚੜ ਗਏ ਕਈ ਧਾਰਮਿਕ ਗ੍ਰੰਥ ਵੀ ਸਰਸਾ ਦੀ ਭੇਟਾ ਹੋ ਗਏ ਜੀ ਸਤਗੁਰੂ ਜੀ ਕੋਟਲਾ ਨਿਹੰਗ ਪੰਚੇਰੀ ਇਹ ਨਿਹੰਗ ਖਾਨ ਗੁਰਮੁਖ ਹੋਇਆ ਇਹਦਾ ਦਾਦਾ ਸ਼ਮਸ਼ ਖਾਨ 6ਵੇਂ ਬਾਦਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਮਾਰੇ ਇਹਦਾ ਬਹੁਤ ਸ਼ਰਧਾਲੂ ਸੀ ਸਤਗੁਰ ਦੇ ਚਰਨਾਂ ਤੇ ਅਥਾਹ ਪਿਆਰ ਅਥਾਹ ਸ਼ਰਧਾ ਸੀ ਸ਼ਮਸ਼ ਖਾਨ ਦੀ ਇਹਦਾ ਪੁੱਤਰ ਨਰੰਖਾ ਹੋਇਆ ਅਗੋਂ ਇਹਦਾ ਪੁੱਤਰ ਸੀ ਨੰਗਖਾ ਤੇ ਬਾਬਾ ਅਜੀਤ ਸਿੰਘ ਜੀ ਨੂੰ ਭਾਈ ਬੁੱਢਾ ਸਿੰਘ ਨੂੰ ਸੁਰੇਆ ਮਿਲਿਆ ਕਿ ਤੁਸੀਂ ਇੱਥੇ ਪਹੁੰਚੋ ਜਦੋਂ ਬਾਬਾ ਅਜੀਤ ਸਿੰਘ ਆ ਰਹੇ ਨੇ ਗੁਰਮਖੋ ਇਸ ਤੋਂ ਪਹਿਲਾਂ ਭਾਈ ਉਦੋ ਉਦੇ ਸਿੰਘ ਵੀ ਸ਼ਹੀਦੀ ਦਾ ਜਾਮ ਪੀ ਗਏ ਨੇ ਭਾਈ ਬਚਿੱਤਰ ਸਿੰਘ ਜੀ ਬੁੜੀ ਤਰ੍ਹਾਂ ਜ਼ਖਮੀ ਹੋ ਗਏ ਨੇ ਇਹ ਭਾਈ ਬਚਿੱਤਰ ਸਿੰਘ ਨੂੰ ਕੋਟ ਦੇ ਅੰਖਾਂ ਲੈ ਆਏ ਬਾਬਾ ਅਜੀਤ ਸਿੰਘ ਦੀ ਭਾਈ ਬੁੱਢਾ ਸਿੰਘ ਜੀ ਹੋਰ ਸਿੰਘ ਸਤਗੁਰੂ ਹੁਣ ਗਾਂ ਨੂੰ ਜਦੋਂ ਚਾਲੇ ਪਾਉਣ ਲੱਗੇ ਨਾ ਵੇਖਿਆ ਭਾਈ ਬਜਿੱਤਰ ਸਿੰਘ ਦੀ ਹਾਲਤ ਬਹੁਤ ਗੰਭੀਰ ਹੈ ਕਹਿੰਦੇ ਭਾਈ ਬਜਿੱਤਰ ਸਿੰਘ ਨੇ ਉੱਥੇ ਹੀ ਸਤਗੁਰੂ ਨੇ ਗਾਂ ਚਮਕੌਰ ਦੀ ਗਰੀਵ ਵੱਲੋਂ ਚਾਲੇ ਪਾਏ ਤੇ ਅਗਲੇ ਦਿਨ ਇੱਥੇ ਹੀ ਕੋਟ ਦਾ ਨਿਹੰਗਾਂ ਨਿਹੰਗਾਂ ਦੇ ਘਰੇ ਹੀ ਭਾਈ ਬਜਿੱਤਰ ਸਿੰਘ ਜੀ ਜਿਨ੍ਹਾਂ ਨੇ ਖੂਨੀ ਹਾਥੀ ਨਾਲ ਮੁਕਾਬਲਾ ਕੀਤਾ ਸੀ ਇੱਥੇ ਸਵਾਸ ਤਿਆਗ ਦਿੱਤੇ ਸ਼ਹੀਦੀ ਦਾ ਜਾਮ ਪੀ ਗਏ ਹੁਣ ਸਤਗੁਰੂ ਚਮਗਾਉੜ ਦੀ ਗੜੀ 'ਚ ਪਹੁੰਚੇ ਜਦੋਂ ਤੇ ਕਹਿੰਦੇ ਸਤਗੁਰੂ ਥੋੜਾ ਗੜੀ ਵੱਲ ਵੇਖ ਕੇ ਨਾ ਮੁਸਕਰਾ ਪਏ ਭਾਈ ਦਿਆ ਸਿੰਘ ਜੀ ਕਹਿੰਦੇ ਸਤਗੁਰੂ ਛੋਟੇ ਸਹਿਬ ਜਾਦੇ ਵੀ ਵਿਛੜ ਗਏ ਮਾਤਾ ਗੁਜਰ ਗੌਰਵ ਜੀ ਵੀ ਵਿਛੜ ਗਏ ਨੇ ਮਤਾਮਾ ਵੀ ਵਿਛੜ ਗਈਆਂ ਤੁਸੀਂ ਮੁਸਕਰਾ ਮੁਸਕਰਾ ਰਹੇ ਹੋ ਤੁਸੀਂ ਹੱਸ ਰਹੇ ਹੋ ਸਤਗੁਰੂ ਕਹਿੰਦੇ ਜੇ ਵਹੀ ਹੈ ਮਾਰੇ ਸਮਝਿਆ ਨਹੀਂ ستگو جی پھر آخر لگے دیا سنگ جی جے وہی ہے مہاراج سمجھا نہیں جس کتے میں ست تھے آنا جے وہی ہے کل لوٹ کے جس جگہ سے جانا جے وہی ہے جس جام پہ بچوں کو کٹانا جے وہی ہے مٹی کہہ دیتی ہے کہ تھک جے وہی ہے اللہ یار یارکھا جو گیرے گرمک پیار سے لکھے ستگو نے مورچہ بندی کیتی ਹੁਣ ਸਤਿਗੁਰ ਜੀ ਬਾਈਆਂ ਤੇ ਸ਼ੰਖ ਲਾੜ ਦਿੱਤੇ ਜੋ ਚਮਕੌਰ ਦੀ ਗੜੀ ਦੇ ਗੇੜ ਤੇ ਗਨਮਖੋ ਭਾਈ ਮਦਨ ਸਿੰਘ ਦੀ ਭਾਈ ਕਾਠਾ ਸਿੰਘ ਜੀ ਇਹਨਾਂ ਦੀ ਡਿਊਟੀ ਗਨਮਖੋ ਚਮਕੌਰ ਦੀ ਗੜੀ ਦੇ ਗੇਟ ਤੇ ਲੱਗ ਗਈ ਹੁਣ ਸਤਿਗੁਰੂ ਕੁਦ ਸਿੰਘ ਆਰਾਮ ਦੇ ਵਿੱਚ ਨੇ ਹੁਣ ਸਤਿਗੁਰੂ ਕਿਸੇ ਸਿੰਘ ਨੂੰ ਗਲ ਦੇ ਨਾਲ ਲਾਉਂਦੇ ਨੇ ਕਿਸੇ ਦਾ ਮੱਥਾ ਚੁੰਮਦੇ ਨੇ ਸੋਏ ਹੋਏ ਛੇੜੋਂ ਕੋ ਗਲੇ ਆਪਣੇ ਲਗਾਇਆ ਸਤਗੁਰੂ ਜੀ ਨੇ ਦਲੇਰਾਂ ਕੋ ਗਲੇ ਆਪਣੇ ਲਗਾਇਆ ਕਿੱਡਾ ਪਿਆਰ ਦਰਮੱਖੋ ਕੋਈ ਦੁਨੀਆ ਦੇ ਰਹਿਬਰ ਇਹੋ ਜਿਹਾ ਨਹੀਂ ਹੋਇਆ ਜੇ ਹੋਇਆ ਤਾਂ ਦੱਸ ਦਿਓ ਕੋਈ پیغمبر ਇਹੋ ਜਿਹਾ ਨਹੀਂ ਹੋਇਆ ਕੋਈ ਪੀਰ ਇਹੋ ਜਿਹਾ ਨਹੀਂ ਹੋਇਆ ਕੋਈ ਮੁਰਸ਼ਿਦ ਇਹੋ ਜਿਹਾ ਨਹੀਂ ਹੋਇਆ ਜਿਹਨੇ ਆਪਣੀ ਖਲਕਤ ਨਾਲ ਆਪਣੇ ਸਿੱਖਾਂ ਦਾ ਇੰਨਾ ਪ੍ਰੇਮ ਕੀਤਾ ਹੋਵੇ ਇੱਥੇ ਵੀ ਅੱਲਾ ਯਾਰ ਖਾਂ ਜੋਗੀ ਨੇ ਫਿਰ ਅੱਲਾ ਦੀ ਕਸਮ ਖਾ ਕੇ ਆਖਿਆ ਕਹਿੰਦੇ ਹਾਸ਼ਾ ਕੋਈ ਮੁਰਸ਼ਿਦ ਮੈਂ ਜੇ ਇਸ਼ਾਰ ਨਹੀਂ ਹੈ ਹਾਸ਼ਾ ਕਹਿੰਦੇ ਕਸਮ ਖਾ ਕੇ ਕਹਿੰਦਾ ਅੱਲਾ ਦੀ ਕਿਸੇ ਮੁਰਸ਼ਿਦ ਮੈਂ ਜੇ ਇਸ਼ਾਰ ਨਹੀਂ ਹੈ ਜੇ ਪਿਆਰ ਕਿਸੇ ਪੀਰ ਮੈਂ ਜਨਹਾਰ ਨਹੀਂ ਹੈ ਕਿਸੇ ਰਹਿਬਰ ਦੇ ਵਿੱਚ ਕਿਸੇ ਪੀਰ ਦੇ ਵਿੱਚ ਕਿਸੇ ਔਲੀਏ ਵਿੱਚ ਕਿਸੇ ਅਵਤਾਰ ਦੇ ਵਿੱਚ ਇਹੋ ਜਿਹਾ ਪਿਆਰ ਨਹੀਂ ਵੇਖਿਆ ਮੈਂ ਕਦੀ ਹੁਣ ਸਤਗੁਰੂ ਤੇਲ ਦੇ ਨੇ ਸਤਗੁਰੂ ਜੀ ਚੌਂਕੜਾ ਮਾਰ ਕੇ ਬੈਠ ਗਏ ਮਿੱਠੀ ਮਿੱਠੀ ਆਵਾਜ਼ ਸੁਰੀਲੀ ਸੁਰੀਲੀ ਆਵਾਜ਼ ਆ ਰਹੀ ਕੀ ਜੀ ਤੂੰ ਹੀ ਤੂੰ ਦੀ ਆਵਾਜ਼ ਆ ਰਹੀ ਹੈ ਫਿਰ ਵਿੱਚ ਵਿੱਚ ਕੀ ਆ ਰਿਹਾ ਜੀ ਵਾਹਿਗੁਰੂ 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 ਸਾਰੀ ਸੰਗਤ ਦਸਮ ਗ੍ਰੰਥ ਵੀ ਲਾ ਰਿਹਾ ਜੀ ਵਾਹਿਗੁਰੂ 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 ਇੱਥੇ ਵੀ ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋ ਕੀ ਲਿਖਦਾ ਕੁਛ ਲੇਟ ਕੇ ਖਾਕ ਪੇ ਜੀ ਪੋਸ਼ ਮਿਸ਼ਾਕਰ ਜੀ ਪੋਸ਼ ਕਹਿੰਦੇ ਘੋੜੇ ਦੇ ਕਾਠੀਆਂ ਦੇ ਥੱਲੇ ਜੋ ਕਪੜਾ ਹੁੰਦਾ ਕੁਛ ਲੇਟ ਕੇ ਖਾਕ ਪੇ ਜੀ ਪੋਸ਼ ਮਿਸ਼ਾਕਰ ਪੈਦਾ ਲਗੇ ਦੇਨੇ ਕਈ ਤਲਵਾਰ ਉਠਾ ਕਰ ਗੋਬਿੰਦ ਵੀ ਸ਼ਾਬਾਸ਼ ਹੋਏ ਖੇਮਾ ਮੇ ਜਾ ਕਰ ਦੇਖਾ ਤੋ ਵਹੀ ਬੈਠਾ ਹੈ ਗਰਦਨ ਜੁਗਾ ਕੇ ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ ਹੈ ਤੂੰ ਹੀ ਤੂੰ ਤੂੰ ਹੀ ਤੂੰ ਹੈ ਮੂੰਹ ਸੇ ਨਿਕਲਤਾ ਬਸ ਇਹੋ ਆਵਾਜ਼ ਆਣੀ ਮੱਠੀ ਮੱਠੀ ਕੀ ਵਾਹਿਗੁਰੂ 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 ਅੱਠ ਪਉ ਨੂੰ ਵਿਸਤ ਗੁਰ ਜਥੇ ਭੇਜੇ ਦੀ ਪੰਪਨ ਸਿੰਘ ਜਿੱਥੇ ਬਾਬਾ ਅਜੀਤ ਸਿੰਘ ਜੀ ਵੀ ਸ਼ਹੀਦੀ ਦਾ ਜਾਮ ਪੀ ਕੇ ਬਾਬਾ ਜੁਝਾਰ ਸਿੰਘ ਜੀ ਵੀ ਗਨਮਖੋ ਜਦੋਂ ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ ਨਾ ਬਾਬਾ ਜੁਝਾਰ ਸਿੰਘ ਜੀ ਵੀ ਆਗੇ ਮਹਾਰਾਜ ਹੇ ਪਿਤਾ ਜੀ ਗੁਰਦੇਵ ਪਿਤਾ ਜੀ ਇਕੱਠੇ ਹੀ ਖੇਡੇ ਸਾਂ ਇਕੱਠੇ ਹੀ ਗੱਦਗਾ ਸਿੱਖੇ ਇਕੱਠੇ ਹੀ ਖਾਣਾ ਇਕੱਠੇ ਹੀ ਪੀਣਾ ਤੇ ਭਰਾ ਜੀ ਭਰਾਤਾ ਜੀ ਸ਼ਹੀਦੀ ਦਾ ਜਾਮ ਪਹਿਲਾਂ ਵੀ ਗਏ ਨੇ ਕਿਰਪਾ ਕਰੋ ਮੈਨੂੰ ਵੀ ਆਗਿਆ ਬਖਸ਼ੋ 22 ਸੇ ਬਿਛੜ ਕੇ ਜੀਣਾ ਨਹੀਂ ਆਤਾ ਸੋਣਾ ਨਹੀਂ ਖਾਣਾ ਨਹੀਂ ਪੀਣਾ ਨਹੀਂ ਪਤਾ ਪਿਤਾ ਜੀ ਮੈਨੂੰ ਵੀ ਆਗਿਆ ਬਖਸ਼ੋ ਮਾਰੇ ਕਿ ਲੜੇਗਾ ਉਹ ਲੜਨਾ ਹੁੰਦਾ ਜੁਝਾਰ ਸਿੰਘ ਮਾਰੇ ਲੜਨਾ ਨਹੀਂ ਆਤਾ ਤਾਂ ਮਰਨਾ ਤਾਂ ਆਤਾ ਹੈ ਨਾ ਖੁਦ ਆਗੇ ਬੜ ਕੇ ਗਲਤ ਤੇਗ ਪਰ ਧਰਨਾ ਤਾਂ ਹੋਇਆ ਤਾਂ ਵਾ ਇੱਥੇ ਦਿਲ ਕਰਦਾ ਅੱਲਾ ਯਾਰ ਖਾਂ ਜੋਗੀ ਤੋਂ ਸਦਕੇ ਜਾਈਏ ਬਲੇ ਹਰੇ ਜਈ ਐਡਾ ਪ੍ਰੇਮ ਪੰਜ ਵਕਤ ਦੀ ਨਵਾਜ਼ੀ ਸੀ ਪੰਜ ਵਕਤ ਦੀ ਨਵਾਜ਼ੀ ਪੰਜੇ ਵਕਤ ਨਮਾਜ਼ ਪੜਨ ਵਾਲਾ ਅੱਲਾ ਯਾਰ ਖਾਂ ਜੋਗੀ ਪੂਰਾ ਨਾਮ ਸੀ ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਕਹਿੰਦੇ ਕੋਈ ਆ ਗਿਆ ਕਹਿੰਦੇ ਜੋਗੀ ਜੀ ਕਿੱਧਰ ਤੁਰ ਪਏ ਜੇ ਹੁਣ ਧਿਆਨ ਦਿਓ ਦਸ ਮੱਫਤੀ ਕਰੇ ਉਹ ਜੋਗੀ ਜੀ ਕਿੱਧਰ ਤੁਰ ਪਏ ਜੇ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜਾਇਦਾ ਨਹੀਂ ਉਸਤਦ ਕਰਦੇ ਪਏ ਜੇ ਗੁਰੂ ਘਰ ਦੀ ਵਡਿਆਈ ਕਰਦੇ ਪਏ ਜੇ ਤੁਹਾਨੂੰ ਮੁਹੰਮਦ ਸਾਹਿਬ ਚਰਨਾਂ 'ਚ ਜਗ੍ਹਾ ਨਹੀਂ ਦੇਣਗੇ ਗੱਲ ਸੁਣਿਓ ਕਹਿੰਦੇ ਕੀ ਆਖਿਆ ਭਲਿਆ ਕਹਿੰਦੇ ਮੈਂ ਆਖਿਆ ਤੁਸੀਂ ਕਿੱਧਰ ਤੁਰ ਪਏ ਜੇ ਗੁਰੂ ਘਰ ਦੀ ਵਡਿਆਈ ਗੁਰੂ ਘਰ ਦੇ ਸਹਿਬਜ਼ਾਦਿਆਂ ਦੀ ਵਡਿਆਈ ਸਿੰਘਾਂ ਦੀ ਵਡਿਆਈ ਤੁਹਾਨੂੰ ਮੁਹੰਮਦ ਸਾਹਿਬ ਚਰਨਾਂ 'ਚ ਜਗ੍ਹਾ ਨਹੀਂ ਦੇਣਗੇ ਅੱਗੋਂ ਜਵਾਬ ਸੁਨੇ ਪ੍ਰੇਮ ਦੇ ਨਾਲ ਕਹਿੰਦੇ ਕੀ ਆਖਿਆ ਮੁਹੰਮਦ ਸਾਹਿਬ ਚਰਨਾਂ 'ਚ ਜਗ੍ਹਾ ਨਹੀਂ ਦੇਣਗੇ ਹਾਂ ਤੁਹਾਨੂੰ ਮੁਹੰਮਦ ਸਾਹਿਬ ਚਰਨਾਂ 'ਚ ਜਗ੍ਹਾ ਨਹੀਂ ਦੇਣਗੇ ਕਹਿੰਦੇ ਕੋਈ ਗੱਲ ਨਹੀਂ ਜੇ ਮੁਹੰਮਦ ਸਾਹਿਬ ਚਰਨਾ ਜਗ੍ਹਾ ਨਹੀਂ ਦੇਣਗੇ ਮੈਨੂੰ ਵਿਸ਼ਵਾਸ ਹੈ ਮੈਨੂੰ ਭਰੋਸਾ ਹੈ ਕਿ ਕਲਗੀਆਂ ਵਾਲਾ ਪ੍ਰੀਤਮ ਮੈਨੂੰ ਆਪਣੇ ਹਿਰਦੇ 'ਚ ਜਗ੍ਹਾ ਦੇਵੇਗਾ ਗੱਜ ਕੇ ਆਖੋ ਜੇ ਮੁਹੰਮਦ ਸਾਹਿਬ ਮੈਨੂੰ ਆਪਣੇ ਚਰਨਾ ਦੀ ਜਗ੍ਹਾ ਨਾ ਵੀ ਦੇਣਗੇ ਪਰ ਮੇਰੇ ਕਲਗੀਆਂ ਵਾਲੇ ਪ੍ਰੀਤਮ ਮੈਨੂੰ ਆਪਣੇ ਹਿਰਦੇ 'ਚ ਜਗ੍ਹਾ ਦੇ ਦੇਣਗੇ ਇਹ ਹੈ ਪ੍ਰੇਮ ਧੁਜਾਰ ਸਿੰਘ ਜੀ ਦੀ ਸ਼ਹੀਦੀ ਦਾ ਜਾਮ ਪੀ ਗਏ ਹੋਰ ਤਿੰਨ ਪਿਆਰੇ ਵੀ ਇੱਥੇ ਸ਼ਹੀਦੀ ਦਾ ਜਾਮ ਪੀ ਗਏ ਸਤਗੁਰੂ ਮਾਸ਼ੀਬਾ ਦੇ ਜੰਗਲਾਂ ਦੇ ਵਿੱਚ ਦਾਸ ਮੁਕਤੀ ਕਰੇ ਜੀ ਉਹਨਾਂ ਅੱਜ ਸਤਗੁਰੂ ਆਏ ਕਲਾਂ ਪਹੁੰਚੇ ਜਦੋਂ ਉੱਥੋਂ ਫਿਰ ਨੂਰੇ ਮਾਹੀ ਨੂੰ ਭੇਜਿਆ ਦਾ ਨੂਰਿਆ ਛੋਟੇ ਲਾਲਾਂ ਦਾ ਪਤਾ ਲੈ ਕੇ ਆ ਇਹ ਕੇਵਲ ਹਾਜ਼ਰੀ ਹੁੰਦੀ ਅਗਰ ਮੁੱਖੋ ਪੰਜ-ਛੇ ਮਿੰਟ ਦਾ ਇਤਿਹਾਸ ਨਹੀਂ ਮਹਾਂਪੁਰਖਾਂ ਦੇ ਚਲੋ ਅਸੀਸਾਂ ਮਾਰੇ ਬਖਸ਼ਿਸ਼ ਕਰੇ ਨੂਰੇ ਮਾਹੀ ਨੂੰ ਭੇਜਿਆ ਦੋ ਰਾਤਾਂ ਰੁਕਿਆ ਸਰਾਂਦਰੀ ਜਦੋਂ ਵਾਪਸ ਆਇਆ ਕਹਿੰਦੇ ਆਪਣੇ ਹੱਥ ਮੁਖਤੇ ਰੱਖ ਲੇ ਆਪਣੇ ਹੱਥ ਮੂੰਹ ਦੇ ਰੱਖ ਲੈ ਰੋਈ ਜਾਵੇ ਰੋਈ ਜਾਵੇ ਰੋਈ ਜਾਵੇ ਮਹਾਰਾਜ ਕਹਿੰਦੇ ਦੱਸ ਨੂਰੇ ਮੈਨ ਲੱਲਾ ਨਣ ਕੀ ਹੋਇਆ ਮਾਤਾ ਜੀ ਦਾ ਕੀ ਹੋਇਆ ਦੱਸ ਮੈਨੂੰ ਕਹਿੰਦਾ ਮਹਾਰਾਜ ਮੈਂ ਨਹੀਂ ਦੱਸ ਸਕਦਾ ਕਹਿੰਦੇ ਸੱਚ ਦੱਸੀ ਇੱਥੇ ਵੀ ਚਿਤਲ ਸਾਹਿਬ ਦੇ ਲੈਣਾ ਨੇ ਗੁਰਮੁਖੋ ਲੈਣਾ ਪਰ ਕੇ ਸਮਾਪਤੀ ਫਿਰ ਚਿਤਲ ਸਾਹਿਬ ਬਹੁਤ ਪ੍ਰੇਮ ਨਾਲ ਲਿਖਦੇ ਨੇ ਇੱਥੇ ਵੀ ਕਹਿੰਦੇ ਬਾਜਾਂ ਵਾਲੇ ਵੀ ਤਮ ਨੂਰੇ ਮਾਈ ਨੂੰ ਆਖਣ ਲੱਗੇ ਕਹਿੰਦੇ ਮੈਨੂੰ ਸੱਚੋ ਸੱਚ ਦੱਸੀ ਕੋਈ ਕਹਿਰ ਨਾ ਕਮਾਈ ਕੋਈ ਹੰਝੂ ਤਾਂ ਨਾ ਕਿੜੀ ਕੋਈ ਆ ਤਾਂ ਨਾ ਕੱਢੀ ਉਹ ਨੂਰਿਆ ਮੈਨੂੰ ਸੱਚ ਦੱਸੀ ਮੈਨੂੰ ਸੱਚੋ ਸੱਚ ਦੱਸੀ ਕੋਈ ਕਹਿਰ ਨਾ ਕਮਾਈ ਕੋਈ ਹੰਝੂ ਤਾਂ ਨਾ ਕੱਢੀ ਕੋਈ ਆ ਤੇ ਨਾ ਕੱਢੀ ਜਦੋਂ ਤੇਸੀ ਨਾਲ 7 ਵਜੇ ਸੀ ਕਿੜਾਰੀ ਉਹ ਕਿਤੇ ਮੇਰੇ ਫੱਤੇ ਨੇ ਚੀਕ ਤਾਂ ਨਾ ਮਾਰੀ ਜਦੋਂ ਤੇਸੀ ਨਾਲ 7 ਵਜੇ ਸੀ ਕਰਾਰੀ ਕਿਤੇ ਮੇਰੇ ਫੱਤੇ ਨੇ ਚੀਕ ਤਾਂ ਨਾ ਮਾਰੀ ਇਹ ਗੱਲ ਕਹਿਣ ਦਾ ਅੰਦਾਜ਼ ਵੱਖਰਾ ਸੀ ਜੋ ਉਸ ਵੇਲੇ ਵਜਾਇਆ ਉਹ ਸਾਜ਼ ਵੱਖਰਾ ਸੀ ਜਦੋਂ ਸਾਰਾ ਹਾਲ ਦੱਸਿਆ ਸਤਗੁਰ ਨੇ ਫਿਰ ਕੈਦ ਦੇ ਬੁੱਟੇ ਨੂੰ 3 ਵੀ ਨੋਖ ਨਾਲ ਪਟਕੇ ਤਾਂ ਪਟਿਆ ਆਖੇ ਅੱਜ ਤੋਂ ਜ਼ੁਲਮ ਰਾਜ ਦੀ ਜਰ ਪੱਟੀ ਗਈ ਜੋ ਮਾ ਬੜਖ ਨੇ ਸਤਕਾਰਯੋਗ ਭਾਈ ਸਾਹਿਬ ਭਾਈ ਗੁਰਖਵਾਲ ਸਿੰਘ ਦੀ ਇੱਕੋ ਹੀ ਗੱਲ ਮੁੱਖ ਨਿਸ਼ਾਨਾ ਹੁੰਦਾ ਕਿ ਸੰਗਤ ਇਹ ਦਿਨਾਂ ਅੱਜ ਗੁਰਬਾਣੀ ਨਾਲ ਜੁੜ ਜਾਵੇ ਸਿੱਖ ਇਤਿਹਾਸ ਨਾਲ ਜੁੜ ਜਾਵੇ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਉਸੇ ਇਤਾਂ ਦੀ ਯਾਦ ਮਨਾ ਰਹੇ ਹੋ ਸਤਗੁਰੂ ਦੀ ਮਿਹਰ ਦੇ ਸਦਕੇ ਮਹਾਂਪੁਰਖਾਂ ਦੇ ਉਦਮ ਸਦਕੇ ਤੇ ਸਤਗੁਰੂ ਜੀ ਬਖਸ਼ਣ ਜੋਗ ਨੇ ਸੰਗਤ ਵੀ ਬਖਸ਼ਣ ਜੋਗ ਹੈ ਜੇ ਬਖਸ਼ਦੇ ਹੋ ਤੇ ਦੋਵੇਂ ਹੱਥ ਜੋੜ ਕੇ ਦੇਵੋ ਸੀਸ ਪ੍ਰਵਾਨੋ ਫਤਿਹ ਪਿਆਰ ਦੇ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਬੋਲੇ ਈ ਸੋਨਹਾਲ ਇੱਕ ਜਗਾਰਾ ਸਾਰੀ ਸੰਗਤ ਇੱਕ ਜਗਾਰਾ ਬੁਲਾਉਗਾ ਜੀ ਕਿ ਬੱਚੇ ਦੀ ਚੜ੍ਹਦੀ ਕਲਾ ਲਈ ਸੋਨਹਾਲ ਬਹੁਤ ਪਿਆਰ ਦੇ ਨਾਲ ਇਹਨਾਂ ਕੋ ਜਵਾਨੀ ਯਾਦ ਰੱਖਣਾ ਔਰ ਪੰਛੀ ਚਾਤ ਵਿੱਚ ਕਿੰਨੇ ਕਿੰਨੇ ਪਿਆਰੇ ਉਹ ਸਮੇਂ ਦੇ ਦਰਸ਼ਨ ਕਰਵਾਏ ਨੇ